ਸਕੇ। ਇਸੇ ਹੀ ਪਾਵਨ ਸ਼ਬਦ ਦੀ ਵਿਚਾਰ ਸਤਿਗੁਰੂ ਆਪ ਬਖਸ਼ਿਸ਼ ਅਨੁਸਾਰ, ਰਹਿਮਤ ਅਨੁਸਾਰ, ਸਤਿਗੁਰੂ ਆਸੇ ਅਨੁਸਾਰ ਕਰਵਾ ਲੈਣ। ਆਓ ਸਾਰੀ ਸੰਗਤ ਇੱਕ ਵਾਰ ਰਸਨਾ ਪਵਿੱਤਰ ਕਰੋ। ਸਤਿਨਾਮ। ਸਤਿਨਾਮ। ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਸੋਰਠ ਰਾਗ ਇਹ ਪਾਵਨ ਹੁਕਮ ਬਖਸ਼ਿਸ਼ ਕਰਦੇ ਨੇ, ਜੋ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 627 ਅਤੇ 28 ਤੇ ਸੁਭਾਇਮਾਨ ਹੈ। ਸਤਿਗੁਰੂ ਜੀ ਰਹਾਉ ਦਾ ਜਿਹੜਾ ਪਦ ਆ, ਉਹ ਬਿਆਨ ਕਰਦੇ ਕਿ ਸੰਤੋ ਸੁਖ ਹੋਆ ਸਭ ਥਾਈ, ਪਾਰਬ੍ਰਹਮ ਪੂਰਨ ਪਰਮੇਸ਼ਰ ਰਵ ਰਹਿਆ ਸਭਨੀ ਜਾਈ। ਸਤਿਗੁਰੂ ਜੀ ਆਖਦੇ, ਸੰਤੋ, ਕਿ ਭਾਈ ਸੁਖ ਹੋਆ ਸਭ ਥਾਈ, ਹਰ ਜਗ੍ਹਾ ਤੇ ਸੁੱਖ ਹੈ। ਇੱਕ ਜਗ੍ਹਾ ਤੋਂ ਬਦਲ ਕੇ ਦੂਸਰੀ ਜਗ੍ਹਾ ਤੇ, ਦੂਸਰੀ ਤੋਂ ਬਦਲ ਕੇ ਬੰਦਾ ਤੀਸਰੀ ਜਗ੍ਹਾ ਤੇ ਆਪਣੇ ਸੁੱਖ ਦੀ ਭਾਲ ਵਿੱਚ ਫਿਰਦਾ। ਪਰ ਜਦੋਂ ਪਰਮਾਤਮਾ, ਵਾਹਿਗੁਰੂ ਪਰਮਾਤਮਾ ਪਰਮੇਸ਼ਰ, ਪਾਰਬ੍ਰਹਮ ਪੂਰਨ ਪਰਮੇਸ਼ਰ, ਜਿਹੜਾ ਹਰ ਜਗ੍ਹਾ ਤੇ ਰਵਿਆ ਹੋਇਆ, ਉਹਦੀ ਯਾਦ ਵਿੱਚ ਚਲਿਆ ਜਾਂਦਾ ਹੈ, ਉਹਦੇ ਸਿਮਰਨ ਵਿੱਚ ਚਲਿਆ ਜਾਂਦਾ ਹੈ, ਫਿਰ ਹਰ ਜਗ੍ਹਾ ਤੇ ਸੁਖੀ ਹੋ ਜਾਂਦਾ ਹੈ। ਜਿਹੜੀ ਸੁੱਖਾਂ ਦੀ ਪਰਿਭਾਸ਼ਾ ਹੈ, ਸਾਡੇ ਮੁਤਾਬਕ ਇਹ ਹੁੰਦੀ ਹੈ, ਕਿਸੇ ਚੀਜ਼ ਦਾ ਮਿਲਣਾ ਸੁਖਦਾਈ ਹੈ। ਜ਼ਰੂਰੀ ਨਹੀਂ ਹੈ ਵੀ ਹਰ ਚੀਜ਼ ਤੋਂ ਸੁੱਖ ਮਿਲਦਾ ਹੈ। ਕੋਈ ਔਲਾਦ ਤੋਂ ਬਿਨਾਂ ਦੁਖੀ ਹੈ ਤੇ ਕੋਈ ਔਲਾਦ ਕਰਕੇ ਦੁਖੀ ਹੈ। ਕੋਈ ਧਨ ਤੋਂ ਬਿਨਾਂ ਦੁਖੀ ਹੈ ਤੇ ਕਿਸੇ ਦੇ ਧਨ ਹੀ ਕਿਸੇ ਦਾ ਦੁੱਖ ਦਾ ਕਾਰਨ ਬਣਿਆ ਹੈ। ਕੋਈ ਹਰ ਇੱਕ ਮਨੁੱਖ ਇੱਕੋ ਹੀ ਚੀਜ਼ ਤੋਂ ਦੋ ਬੰਦੇ ਇੱਕ ਤਰ੍ਹਾਂ ਸੁਖੀ ਨਹੀਂ ਹੋ ਸਕਦੇ। ਬੜਿਆਂ ਦੀ ਜ਼ਿੰਦਗੀ ਦਾ ਦੁੱਖਾਂ ਦਾ ਕਾਰਨ ਹੀ ਧਨ ਬਣ ਗਿਆ। ਉਹ ਕਹਿੰਦੇ, ਜੇ ਨਾ ਹੀ ਹੁੰਦਾ ਤੇ ਨਾ ਹੀ ਝਗੜਾ ਹੁੰਦਾ, ਨਾ ਆਹ ਕੁਝ ਹੁੰਦਾ।
ਤੇ ਬਹੁਤਿਆਂ ਦਾ ਨਾ ਹੋਣ ਕਾਰਨ ਬੜੇ ਦੁਖੀ ਨੇ। ਜੇ ਪੈਸੇ ਹੁੰਦੇ ਅਸੀਂ ਇਹ ਕੰਮ ਹੋਣਾ ਹੀ ਨਹੀਂ ਸੀ। ਇੱਕੋ ਹੀ ਚੀਜ਼ ਦੋ ਜਗ੍ਹਾ ਤੇ ਵੱਖ-ਵੱਖ ਰੂਪ ਵਿੱਚ ਹੈ, ਇਸ ਕਰਕੇ ਉਹ ਸੁੱਖ ਦਾ ਸਾਧਨ ਨਾ ਹੋ ਸਕਦਾ। ਜਿਹੜੇ ਸੁੱਖ ਨੂੰ ਗੁਰਬਾਣੀ ਕਹਿੰਦੀ ਹੈ, ਸੰਤੋ ਸੁਖ ਹੋਆ ਸਭ ਥਾਈ, ਹਰ ਜਗ੍ਹਾ ਤੇ। ਇਹ ਉਦੋਂ ਹੈ ਜਦੋਂ ਮਨ ਅਵਸਥਾ ਪਰਮਾਤਮਾ ਦੇ ਨਾਲ ਬਣ ਜਾਂਦੀ ਹੈ। ਰਵ ਰਹਿਆ ਪੂਰਨ ਪਰਮੇਸ਼ਰ ਵਾਹਿਗੁਰੂ ਰਵ ਰਹਿਆ ਸਭਨੀ ਥਾਈ, ਉਹ ਹਰ ਜਗ੍ਹਾ ਤੇ ਹੈ। ਇਸ ਕਰਕੇ ਜਦੋਂ ਗੁਰੂ ਕਿਰਪਾ ਕਰਦਾ ਹੈ, ਮਨ ਦੀ ਇਸ ਅਵਸਥਾ ਨੂੰ ਬਣਾਉਂਦਾ ਹੈ, ਤਾਂ ਮਹਾਰਾਜ ਕਹਿੰਦੇ ਨੇ ਭਾਈ ਉਹਨਾਂ ਦੇ ਹਿਰਦੇ ਦੇ ਵਿੱਚ ਇਹ ਅਵਸਥਾ ਬਣ ਜਾਂਦੀ ਹੈ, ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ। ਪਰਮੇਸ਼ਰ ਦੇ ਰਾਰੇ ਨੂੰ ਸਿਹਾਰੀ ਹੈ, ਪਰਮੇਸ਼ਰ ਨੇ ਬੰਨਾ ਦੇਣਾ, ਰੋਕ ਲਾਉਣੀ, ਬੰਦ ਕਰ ਦੇਣਾ। ਬੰਨਾ ਇੱਕ ਬਾਉਂਡਰੀ ਵੀ ਹੈ, ਬੰਨਾ ਰੰਗ ਵੀ ਹੈ, ਬੰਨੇ ਦੇ ਅਰਥ ਕਈ ਨੇ। ਪਰਮੇਸ਼ਰ ਨੇ ਇੱਕ ਰੋਕ ਲਾ ਦਿੱਤੀ, ਬੰਨਾ ਲਾ ਦਿੱਤਾ। ਕਿਹੜੀ ਚੀਜ਼ ਤੋਂ ਰੋਕ ਲਾਈ ਪਰਮੇਸ਼ਰ ਨੇ? ਉਹ ਇਹ ਚੀਜ਼ ਤੋਂ ਰੋਕ ਲਾ ਦਿੱਤੀ ਕਿ ਦੁੱਖ ਰੋਗ ਕਾ ਡੇਰਾ ਭੰਨਾ। ਦੁੱਖਾਂ ਤੇ ਰੋਗਾਂ ਦਾ ਜਿਹੜਾ ਡੇਰਾ ਸੀ ਨਾ, ਡੇਰਾ ਹੁੰਦਾ ਹੈ, ਡੇਰਾ ਲਾ ਕੇ ਬਹਿ ਜਾਂਦੇ ਨੇ, ਉਹ ਡੇਰਾ ਭੰਨ ਦਿੱਤਾ, ਤੋੜ ਦਿੱਤਾ। ਇਹ ਡੇਰਾ ਜਦੋਂ ਮਨੁੱਖ ਦੇ ਮਨ ਦੇ ਅੰਦਰ ਹੁੰਦਾ ਹੈ, ਫਿਰ ਉਹਨੂੰ ਸੁੱਖ ਵੀ ਦੁੱਖਾਂ ਦਾ ਕਾਰਨ ਬਣਦਾ। ਤਾਂ ਰੋਜ਼ ਪੜ੍ਹਦੇ ਹਾਂ, ਦੁੱਖ ਦਾਰੂ ਸੁੱਖ ਰੋਗ ਹੈ। ਜੇ ਸੁੱਖ ਰੋਗ ਹੈ ਤੇ ਬੰਦਾ ਸੁਖੀ ਕਿਉਂ ਹੋਣਾ ਚਾਹੁੰਦਾ? ਕਿਉਂਕਿ ਸੁੱਖ ਦੀ ਪਰਿਭਾਸ਼ਾ ਵੱਖਰੀ ਵੱਖਰੀ ਹੈ। ਮਹਾਰਾਜ ਕਹਿੰਦੇ ਜੋ ਸੁੱਖ ਪ੍ਰਭ ਗੋਬਿੰਦ ਕੀ ਸੇਵਾ, ਸੋ ਸੁੱਖ ਰਾਜ ਨਾ ਲਹੀਏ। ਸੁੱਖ ਦੀ ਪਰਿਭਾਸ਼ਾ ਦਿੱਤੀ। ਜਿਹੜਾ ਰਾਜ ਦੇ ਵਿੱਚ ਵੀ ਸੁੱਖ ਨਹੀਂ ਨਾ, ਉਹ ਸਤਿਗੁਰ ਦੀ ਸੇਵਾ ਦੇ ਵਿੱਚ ਹੈ। ਸੁੱਖ ਮਾਣਨ ਦਾ ਮਤਲਬ ਹੈ, ਜ਼ਰੂਰੀ ਥੋੜ੍ਹੀ ਹੈ ਕਿ ਪਦਾਰਥਾਂ ਦੀ ਬਹੁਤਾਤ ਵਿੱਚ ਬੰਦਾ ਸੁਖੀ ਹੋਵੇਗਾ, ਨਹੀਂ। ਇਸ ਕਰਕੇ ਕਹਿੰਦੇ ਦੁੱਖ ਤੇ ਰੋਗ ਦਾ ਜਿਹੜਾ ਡੇਰਾ ਸੀ ਸਾਡੇ ਮਨ ਦੇ ਅੰਦਰੋਂ ਭੰਨ ਦਿੱਤਾ, ਦੂਰ ਤੋੜ ਦਿੱਤਾ। ਹੁਣ ਸਾਡਾ ਮਨ ਅਤੇ ਆਤਮਾ, ਨਰ ਤੇ ਨਾਰੀ ਆਨੰਦ ਹੋ ਗਏ, ਸੁਖ ਹੋ ਗਿਆ। ਆਨੰਦ ਕਰਹਿ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਹਰੀ ਪ੍ਰਭੂ ਨੇ, ਵਾਹਿਗੁਰੂ ਨੇ ਕਿਰਪਾ ਕਰ ਦਿੱਤੀ। ਜਦੋਂ ਪ੍ਰਮਾਤਮਾ ਦਾ ਨਾਮ ਅੰਦਰ ਵਸ ਗਿਆ, ਤੇ ਫਿਰ ਉੱਥੋਂ ਜਿਹੜੇ ਦੁੱਖਾਂ ਦਾ, ਰੋਗਾਂ ਦਾ ਡੇਰਾ ਸੀ ਨਾ, ਡਰ ਸੀ, ਉਹ ਖਤਮ ਹੋ ਗਿਆ। ਇਸ ਲਈ ਸੰਤੋ, ਸੁਖ ਹੋਆ ਸਭ ਥਾਈ, ਸਾਰੀ ਜਗ੍ਹਾ ਤੇ ਸੁੱਖ ਹੈ, ਹੋ ਗਿਆ ਸੁੱਖ, ਪਰ ਜਦੋਂ ਪਰਮਾਤਮਾ ਨਾਲ ਜੁੜੇ, ਜਦੋਂ ਉਹਦੇ ਨਾਲ ਜੁੜੇ ਤਾਂ। ਅਦਰਵਾਇਜ਼ ਤਾਂ ਅਸੀਂ ਉਹ ਸੰਸਾਰ ਦੇ ਸੁੱਖਾਂ ਨੂੰ ਹੀ ਸੁੱਖ ਮੰਨੀ ਜਾਂਦੇ ਹਾਂ। ਕੱਲ੍ਹ ਵੀ ਸ਼ਾਇਦ ਜ਼ਿਕਰ ਕੀਤਾ ਸੀ, ਅਸਲ ਵਿੱਚ ਸੰਸਾਰ ਸੁੱਖ ਨਹੀਂ, ਸੰਸਾਰ ਤਾਂ ਦੁੱਖ ਹੈ। ਬਾਬਾ ਜੀ ਕਹਿੰਦੇ, ਨਾਨਕ ਦੁਖੀਆ ਸਭ ਸੰਸਾਰ। ਅਸੀਂ ਕਹਿੰਦੇ ਫਲਾਣਾ ਬੜਾ ਸੁਖੀ ਹੈ, ਪਰ ਤੁਸੀਂ ਉਹਦੇ ਨਾਲ ਗੱਲ ਕਰਕੇ ਦੇਖੋ। ਹਰ ਮਨੁੱਖ ਤੁਹਾਨੂੰ ਤਰ੍ਹਾਂ ਤਰ੍ਹਾਂ ਦੇ ਜੀਵ ਮਿਲਣਗੇ ਔਰ ਤਰ੍ਹਾਂ ਤਰ੍ਹਾਂ ਦੇ ਦੁੱਖਾਂ ਦਾ ਉਹਨਾਂ ਦੀ ਐਕਸਪਲੇਨੇਸ਼ਨ ਹੋਏਗੀ। ਬੜੇ ਬੰਦੇ ਨੂੰ ਦੇਖਣਾ, ਬਾਹਰੋਂ ਅਸੀਂ ਦੇਖਦੇ ਹਾਂ, ਵੇਖਦੇ ਹਾਂ ਵੀ ਬੜਾ ਸੁਖੀ ਲੱਗਦਾ। ਕੈਨੇਡਾ ਗੁਰਦੁਆਰੇ ਦੇ ਵਿੱਚ ਇੱਕ ਸ਼ਰਮਾ ਜੀ ਆਉਂਦੇ ਸਨ, ਉਹ ਲੁਧਿਆਣੇ ਸ਼ਹਿਰ ਦੇ ਸਨ, ਐਜ ਏ ਪ੍ਰਿੰਸੀਪਲ ਰਿਟਾਇਰਡ ਹੋਏ ਸੀ। ਪਰਿਵਾਰ ਚਲਿਆ ਗਿਆ ਸਾਰਾ ਕੈਨੇਡਾ, ਉੱਥੇ ਉਹ ਗੁਰਦੁਆਰੇ ਆਉਂਦੇ ਸੀ। ਰੰਗ ਰੂਪ ਉਹਨਾਂ ਦਾ ਇੰਨਾ, ਜਾਣੀ ਉੱਥੇ ਰਹਿ ਕੇ ਹੀ ਉਹ ਗੋਰਿਆਂ ਵਰਗੇ ਲੱਗਦੇ। ਤੇ ਉਹ ਰੋਜ਼ ਗੁਰੂ ਘਰ ਆਉਂਦੇ, ਤੇ ਜਦੋਂ ਮੈਂ ਵੇਖਣਾ, ਅਸੀਂ ਕਹਿਣਾ ਸ਼ਰਮਾ ਜੀ, ਪੰਡਤ ਜੀ ਕਹਿੰਦੇ ਸੀ ਕਈ ਵਾਰੀ ਉਹਨਾਂ ਨੂੰ। ਲਿਖਣ ਦਾ ਉਹਨਾਂ ਨੂੰ ਬੜਾ ਸ਼ੌਕ ਸੀ, ਬੜੀਆਂ ਪੰਕਤੀਆਂ ਬੋਲਦੇ ਰਹਿੰਦੇ ਸਨ। ਤੇ ਮਜ਼ਾਕੀਏ ਵੀ ਬੜੇ ਸੁਭਾਅ ਦੇ ਸਨ। ਜਿਹੜੀਆਂ ਗੁਰਦੁਆਰੇ ਬਟਰ ਦੀਆਂ ਟਿੱਕੀਆਂ ਹੁੰਦੀਆਂ ਸੀ, ਉਹ ਟਿੱਕੀਆਂ ਕਾਗਜ਼ ਉਤਾਰ ਦੇਣਾ, ਜਿਹੜਾ ਜਦੋਂ ਬਟਰ ਗੁਰਦੁਆਰੇ ਕੰਮ ਆ, ਜਿਹੜੀਆਂ ਉਹ ਟਿੱਕੀਆਂ ਦਾ ਕਾਗਜ਼ ਹੁੰਦਾ ਸੀ ਨਾ, ਉਹਨੇ ਇਕੱਠਾ ਕਰ ਲੈਣਾ ਸਾਰਾ, 5, 7, 10 ਜਿਹੜੇ ਹੋਣੇ, ਬਾਕੀ ਸੁੱਟ ਦੇਣੇ। ਉਹਨੇ ਕਹਿਣਾ, ਜੀ ਨੂਰ ਜੀ, ਮੈਂ ਘਰੇ ਲੈ ਜਾਂਦਾ, ਮੈਂ ਆਪਣੇ ਸਾਰੇ ਪਿੰਡੇ ਤੇ ਮਲ ਦਿੰਦਾ ਇਹ। ਮਲ ਕੇ ਸੁੱਟਣੀਆਂ ਤੇ ਹੁੰਦੀਆਂ ਹੀ ਨੇ, ਗੁਰੂ ਘਰ ਦੇ ਕਾਗਜ਼ ਹੀ ਨੇ, ਪਰ ਗੁਰੂ ਘਰ ਦੇ ਲੰਗਰ ਦੇ ਵਿੱਚ ਜੇ ਮਾੜਾ ਮੋਟਾ ਇਹਨੂੰ ਬਟਰ ਲੱਗਿਆ ਹੁੰਦਾ ਜਿਹੜਾ, ਉਹ ਮੈਂ ਆਪਣੇ ਪਿੰਡੇ ਤੇ ਮਲ ਲੈਣਾ। ਮੈਂ ਕਹਿਣਾ, ਪੰਡਤ ਜੀ ਬੜੀ ਉਹ ਆ। ਉਹਨੂੰ ਪਤਾ ਸੀ ਮੈਂ ਵੀ ਲਿਖਦਾ, ਉਹ ਵੀ ਜਦੋਂ ਉਹਨੇ ਵੇਹਲ ਜਿਹੀ ਲੱਗਣੀ ਲੰਗਰ ਦੇ, ਸਵੇਰੇ ਹੀ ਆ ਜਾਂਦਾ ਸੀ 9 ਕੁ ਵਜੇ, ਸ਼ਾਮ ਨੂੰ 4 ਵਜੇ ਜਾਂਦਾ ਸੀ।
ਖੈਰ, ਉਹ ਜਦੋਂ ਵੀ ਮੈਂ ਨਵਾਂ ਨਵਾਂ ਮਿਲਿਆ, ਮੈਂ ਕਿਹਾ ਵੀ ਚਿਹਰਾ ਬੜਾ ਲਾਲ ਆ, ਵੀ ਬੜਾ ਪ੍ਰਿੰਸੀਪਲ ਰਿਟਾਇਰਡ, ਇੱਥੋਂ ਵੀ ਉਹਨੂੰ ਪੈਨਸ਼ਨ ਮਿਲਦੀ, ਉੱਥੇ ਵੀ ਪੈਨਸ਼ਨ ਮਿਲਦੀ, ਵੀ ਬੜਾ ਚੰਗਾ ਹੀ ਹੋਣਾ ਨਾ, ਸੁਖੀ ਹੋਣਾ। ਤੇ ਇੱਕ ਦਿਨ ਬੈਠੇ ਬੈਠੇ ਮੈਂ ਗੱਲ ਚਲਾਈ ਤੇ ਗੱਲ ਚਲਦੀ ਚਲਦੀ ਤੇ ਆਖਣ ਲੱਗੇ, ਨੂਰ ਸਾਹਿਬ, ਪੁੱਛੋ ਹੀ ਕੁਛ ਨਾ, ਮੇਰੇ ਘਰ ਦੇ ਮੇਰਾ ਗੁਰਦੁਆਰੇ ਆਉਣਾ ਵੀ ਬਰਦਾਸ਼ਤ ਨਹੀਂ ਕਰਦੇ, ਹੋਰ ਛੱਡੋ। ਉਹ ਕਹਿੰਦੇ, ਤੂੰ ਉੱਥੇ ਕਰਨ ਜਾਣਾ? ਉਹ ਕਹਿੰਦਾ ਵੀ ਮੈਂ ਬਚਪਨ ਤੋਂ ਹੀ ਗੁਰੂ ਘਰ ਨਾਲ ਜੁੜਿਆ ਰਿਹਾ। ਮੈਂ ਕਹਿੰਦਾ ਜਦੋਂ ਉਹਨੇ ਗੁਰਦੁਆਰੇ ਆਉਣਾ, ਮੈਂ ਸਾਡੇ ਕਮਰੇ 'ਚ ਬੈਠ ਕੇ ਪੱਗ ਬੰਨ੍ਹਣੀ ਆ ਕੇ, ਉੱਥੋਂ ਪੱਗ ਲੈਣੀ। ਕਹਿੰਦਾ ਮੈਂ ਪੱਗ ਘਰੋਂ ਤੁਰ ਪੈਣਾ ਤੇ ਮੈਂ ਆਪਣੀ ਪੱਗ ਬੈਗ 'ਚ ਪਾ ਲੈਂਦਾ, ਗੁਰਦੁਆਰੇ ਆ ਕੇ ਬੰਨ੍ਹਦਾ, ਮੈਨੂੰ ਪੱਗ ਬੰਨ੍ਹਣ ਤੇ ਵੀ ਰੋਕ। ਜਿਹੜੀ ਮੈਂ ਗੱਲ ਕਹਿਣ ਲੱਗਿਆ, ਮੈਂ ਕਿਹਾ ਬੜਾ ਸੁਖੀ ਲੱਗਦਾ ਸੀ। ਉਹਦੇ ਤਰਪ ਤਰਪ ਜਿਹੜੇ ਨਾ ਨੈਣਾਂ ਦੇ ਵਿੱਚੋਂ ਪਾਣੀ ਡਿੱਗਣ ਲੱਗ ਜਾਣਾ। ਤੇ ਕਈ ਦਿਨ ਆਏ ਨਾ, ਜਦੋਂ ਨਾ ਆਏ ਤੇ ਮੈਂ ਫਿਰ ਪੁੱਛਿਆ, ਮੈਂ ਪੰਡਤ ਜੀ ਕਿਤੇ ਗਏ ਸੀ? ਕਹਿੰਦੇ ਜੀ ਵਿਆਹ ਸੀ। ਤੇ ਮੈਂ ਘਰ ਦੇ ਵਿੱਚ ਬੈਠਾ ਤੇ ਜਿਹੜਾ ਆਵੇ, ਪਾਪਾ ਜੀ ਇੰਨੇ ਕੁ ਡਾਲਰ ਚਾਹੀਦੇ ਜੀ। ਕਹਿੰਦਾ ਮੈਂ ਚੈੱਕ ਕੱਟ ਕੱਟ ਕੇ ਦੇਈ ਜਾਵਾਂ ਵੀ ਜਾਓ ਜੋ ਮਰਜ਼ੀ ਕਰੋ, ਪਰ ਮੈਨੂੰ ਨਾ ਗੁਰੂ ਘਰ ਜਾਣੋਂ ਨਾ ਰੋਕੋ। ਇੱਥੋਂ ਤੱਕ ਮੇਰੀਆਂ ਨੂੰਹਾਂ ਨੇ ਆਖਿਆ ਵੀ ਦਿਓ ਪਾਪਾ ਜੀ ਪੈਸੇ, ਅਸੀਂ ਬਿਊਟੀ ਪਾਰਲਰ ਜਾਣਾ, 500 ਦਾ ਡਾਲਰ ਦਾ ਚੈੱਕ। ਕਹਿੰਦਾ ਮੇਰੇ ਕੋਲ ਪੈਸੇ ਲੈ ਜਾਂਦੇ ਨੇ, ਪਰ ਜਾਣ ਲੱਗੇ ਪਾਪਾ ਜੀ ਨੂੰ ਚਾਹ ਵੀ ਨਹੀਂ ਪੁੱਛਦੇ। ਕਹਿੰਦਾ ਇੰਨੀ ਮਾਲਤ, ਹਾੜੀ ਮਾਲਤ। ਜੇ ਉਹਨੇ ਗੁਰੂ ਘਰੋਂ ਦਾਲ ਛੋਟੀ ਜਿਹੀ ਡੱਬੀ 'ਚ ਪਾ ਕੇ ਲੈ ਜਾਣੀ ਵੀ ਸ਼ਾਮ ਨੂੰ ਜਦੋਂ ਚਿੱਤ ਕਰਨਾ ਫਿਰ ਕੋਈ ਚੀਜ਼ ਖਾ ਲੈਣੀ, ਮੈਂ ਰੱਖ ਦੇਣੀ ਨਾ ਫਰਿੱਜ 'ਚ, ਤੇ ਉਹਨਾਂ ਨੇ ਦੇਖਣਾ ਵੀ ਗੁਰਦੁਆਰਿਓਂ ਦਾਲ ਲਿਆਂਦੀ ਹੈ, ਡੱਬੀ ਚੱਕ ਕੇ ਕਹਿੰਦਾ ਡੋਲ੍ਹ ਦੇਣੀ। ਤੇ ਉਹਨੇ ਬੜਾ ਆ ਕੇ ਮਤਲਬ ਦੇਖਣਾ। ਮੈਂ ਉਹ ਕਿਹਾ ਵੀ ਦੇਖਣ ਨੂੰ ਦੇਖੋ ਸ਼ਰਮਾ ਜੀ, ਤੁਹਾਡੇ ਚਿਹਰੇ ਤੇ ਨੂਰ ਹੈ, ਹੱਸਦੇ ਰਹਿੰਦੇ ਹੋ, ਪਰ ਜ਼ਰੂਰੀ ਤਾਂ ਨਹੀਂ ਵੀ ਜਿਹੜਾ ਸੁੱਖ ਹੈ ਨਾ ਸਭ ਕਾਸੇ ਦਾ ਹੀ ਹੈ। ਸੁੱਖ ਤਾਂ ਉਹਦਾ ਗੁਰੂ ਦੀ ਦਰ ਦੀ ਸੇਵਾ ਸੀ, ਉਹ ਉਹਨੂੰ ਕਰਨ ਨਹੀਂ ਦਿੰਦੇ। ਜਿਨ੍ਹਾਂ ਦੇ ਕਰਕੇ ਕਹਿੰਦਾ ਮੈਂ ਸਾਰੀ ਜ਼ਿੰਦਗੀ ਕੀਤੀ ਤੇ ਉਹੀ ਮੈਨੂੰ ਇੰਨਾ ਦੁਖੀ ਕਰਦੇ ਨੇ। ਮਤਲਬ ਕਹਿੰਦਾ ਮੈਨੂੰ ਕਿਹਾ ਵੀ ਮੈਂ ਕੀ ਕਰਨੇ ਨੇ ਪੈਸੇ, ਜਿਹੜੇ ਪਏ ਨੇ ਲੈ ਜਾਓ।
ਕਹਿੰਦਾ, ਮਤਲਬ ਉਹਨੇ ਦੁਆਬੇ ਏਰੀਏ ਦਾ ਸੀ, ਕਹਿੰਦਾ ਇਸ ਤਰੀਕੇ ਨਾਲ ਮੈਨੂੰ ਇਹ ਵੀ ਟੌਰਚਰ ਕਰਦੇ ਨੇ ਵੀ ਮਨ ਬੜਾ ਦੁਖੀ ਹੁੰਦਾ ਹੈ। ਪਰ ਨੂਰ ਜੀ, ਜਦੋਂ ਮੈਂ ਗੁਰਦੁਆਰੇ ਆ ਜਾਂਦਾ ਨਾ, ਸਾਰਾ ਦਿਨ ਫੁੱਲਾਂ ਵਾਂਗੂ ਲੰਘਦਾ ਹੈ, ਖੁਸ਼ਬੂ ਵਾਂਗੂ ਲੰਘਦਾ ਹੈ, ਬੜਾ ਖੁਸ਼ੀ ਨਾਲ ਲੰਘਦਾ ਹੈ। ਤੁਰੇ ਫਿਰਨਾ ਉਹਨੇ ਬੜਾ ਖੁਸ਼। ਇਹ ਸੱਚ ਹੈ। ਫਿਰ ਮੈਂ ਬੇਨਤੀ ਕਰਦਾ, ਜ਼ਰੂਰੀ ਥੋੜ੍ਹੀ ਹੈ ਵੀ ਉਹ ਜਿਹੜੀ ਚੀਜ਼ ਨਾ ਹੋਵੇ ਤੇ ਬੰਦਾ ਦੁਖੀ ਹੋਊਗਾ, ਜਾਂ ਜਿਹੜੀ ਬਹੁਤਾਤ ਚ ਹੋਵੇ ਤੇ ਬੰਦਾ ਸੁਖੀ ਹੋਵੇਗਾ। ਸੁੱਖ ਉਹਦੇ ਵਿੱਚ ਨਹੀਂ, ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ। ਸੁੱਖ ਤਾਂ ਉਹਦੇ ਵਿੱਚ ਹੈ, ਰੱਬ ਦੀ ਯਾਦ ਵਿੱਚ ਸੁੱਖ ਹੈ, ਜਿਹੜਾ ਹਰ ਸਥਿਤੀ 'ਚ ਸੁੱਖ ਲੈ ਜਾਂਦਾ। ਮੈਂ ਰਾਤ ਵੀ ਜ਼ਿਕਰ ਕਰ ਰਿਹਾ ਸੀ, ਕਿਤੇ ਕੀਰਤਨ ਕਰਨ ਗਏ, ਵੀ ਬਾਬਾ ਰਵਿਦਾਸ ਮਹਾਰਾਜ ਕੋਲ ਕਮੀ ਥੋੜ੍ਹੀ ਸੀ ਕੋਈ। ਪਰਮਾਤਮਾ ਨੇ ਐਡਾ ਵੱਡਾ ਆਫਰ ਦਿੱਤਾ ਵੀ ਆਹ ਚੱਕ ਪਾਰਸ। ਪਾਰਸ ਉਹ ਚੀਜ਼ ਹੈ ਜਿਹੜੀ ਅੱਠ ਧਾਤਾਂ ਨੂੰ ਲਾਓ, ਸੋਨਾ ਬਣ ਜਾਂਦੀ ਹੈ। ਤੇ ਜਦੋਂ ਸੋਨਾ ਬਣਾ ਬਣਾ ਕੇ ਵੇਚ ਤੇ ਜਿੰਨਾ ਚਿਰ ਤੇ ਮਰਜ਼ੀ ਕਰ ਲਾ। ਹੁਣ ਉਹਨਾਂ ਨੂੰ ਮਿਲਿਆ ਤੇ ਉਹਨਾਂ ਨੇ ਵਰਤਿਆ ਕੋਈ ਨਹੀਂ, ਉਹਨਾਂ ਨੇ ਦੇਖਿਆ ਕੋਈ ਨਹੀਂ, ਕਹਿੰਦੇ ਇੱਥੇ ਰੱਖ ਜਾ, ਫਿਰ ਜਦੋਂ ਸਮਾਂ ਲੱਗੂਗਾ ਦੇਖਾਂਗੇ। ਵਰਤੇ ਹੀ। ਤੇ ਜੇ ਸਾਡੇ ਹੁੰਦਾ ਤੇ ਅਸੀਂ ਤਾਂ ਲੋਕਾਂ ਦੀਆਂ ਕੰਧਾਂ ਨੂੰ ਲਾ ਲਾ ਕੇ ਸੋਨੇ ਦੀ ਬਣਾ ਦਿੰਦੇ ਵੀ ਲੈ ਵੀ ਚੱਕ ਆ ਲੈ। ਇੱਕ ਵੀ ਭਾਂਡਾ ਘਰੇ ਲੋਹੇ ਦਾ ਕਿਤੇ ਲੱਭ ਜਾਂਦਾ? ਸਾਡੀ ਅਵਸਥਾ ਨਾ, ਸਾਡੇ ਲਈ ਪੈਸਾ। ਹੁਣ ਉਹ ਸੁੱਖ ਨਹੀਂ ਹੈ ਉਹਦੇ ਵਿੱਚ, ਇਹਦੇ ਵਿੱਚ ਸੁੱਖ ਨਹੀਂ ਹੈ। ਉਹਨਾਂ ਨੂੰ ਪਤਾ, ਐਵੇਂ ਨਹੀਂ ਗੁਰੂ ਅਰਜਨ ਸਾਹਿਬ ਨੇ ਲਿਖਿਆ, ਰਵਿਦਾਸ ਢੁਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਮਾਇਆ ਹੀ ਤਿਆਗ ਦਿੱਤੀ। ਤੇ ਜਦੋਂ ਉਸ ਪ੍ਰਮਾਤਮਾ ਦੀ ਗੱਲ ਕਰਦੇ ਨੇ ਤੇ ਇਹ ਕਹਿੰਦੇ, ਮਹਾਰਾਜ, ਇੱਕ ਦਾ ਨਹੀਂ, ਦੋ ਦਾ ਨਹੀਂ, ਤਿੰਨ ਲੋਕਾਂ ਦਾ ਮਾਲਕ ਹੈ ਪਰਮਾਤਮਾ। ਸਗਲ ਭਵਨ ਕੇ ਨਾਇਕਾ। ਨਾਇਕ ਕਹਿੰਦੇ ਨੇ ਹੀਰੋ ਨੂੰ। ਸਗਲ ਦਾ ਮਤਲਬ ਸਾਰੇ, ਭਵਨ ਦਾ ਮਤਲਬ ਤਿੰਨ ਭਵਨਾਂ ਦਾ ਮਾਲਕ ਪਰਮਾਤਮਾ। ਹੁਣ ਤਿੰਨਾਂ ਭਵਨਾਂ 'ਚ ਬਹੁਤ ਕੁਛ ਆਉਂਦਾ ਹੈ, ਤਿੰਨਾਂ ਭਵਨਾਂ 'ਚ ਬਹੁਤ ਕੁਛ ਆਉਂਦਾ। ਉਹ ਕਹਿੰਦੇ ਮੈਨੂੰ ਮਤਲਬ ਹੀ ਨਹੀਂ ਹੈਗਾ ਵੀ ਕਿਹੜਾ ਕੀ ਹੁੰਦਾ, ਤਿੰਨਾਂ ਭਵਨਾਂ ਦਾ ਜਿਹੜਾ ਮਾਲਕ ਹੈ, ਮੈਂ ਉਹਦੀ ਗੱਲ ਕਰਦਾ। ਸਗਲ ਭਵਨ ਕੇ ਨਾਇਕਾ, ਇਕ ਛਿਨ ਦਰਸ ਦਿਖਾਏ ਜੀ, ਸਗਲ ਭਵਨ ਕੇ ਨਾਇਕਾ। ਇਕ ਛਿਨ ਦਰਸ ਦਿਖਾਏ ਜੀ। ਇੱਕ ਛਿਨ ਦਾ ਦਰਸ਼ਨ ਹੈ, ਇੱਕ ਛਿਨ ਹੀ ਪਰਮਾਤਮਾ ਤੋਂ ਦੂਰੀ ਦੁਖਦਾਈ ਹੈ। ਇੱਕ ਛਿਨ ਦੇਖ ਲਓ ਕਿੰਨਾ ਪ੍ਰੇਮ ਹੋਏਗਾ। ਕਬੀਰ ਸਾਹਿਬ ਨੇ ਏਡੀ ਵੱਡੀ ਗੱਲ ਲਿਖੀ ਹੈ। ਕਬੀਰ ਸਾਹਿਬ ਜੀ ਕਹਿੰਦੇ, ਜਬ ਲਗ ਤਾਗਾ ਬਾਹੋ ਬੇਹੀ, ਤਬ ਲਗ ਵਿਸਰੇ ਰਾਮ ਸਨੇਹੀ। ਜਦੋਂ ਸੂਈ 'ਚ ਤਾਗਾ ਪਾਉਂਦੇ ਸੀ ਨਾ ਉਹ, ਸੂਈ 'ਚ ਤਾਗਾ, ਤੇ ਤੁਹਾਨੂੰ ਪਤਾ ਵੀ ਸੂਈ ਤੇ ਤਾਗਾ ਪਾਉਣ ਦੇ ਲਈ ਕਈ ਵਾਰੀ ਬੰਦਾ ਆਪਣੀ ਜੀਭ ਤੇ ਉਂਗਲੀ ਲਾ ਕੇ, ਲਵ ਲਾ ਕੇ ਫਿਰ ਧਾਗੇ ਨੂੰ ਲਾ ਕੇ ਪਾਉਂਦਾ। ਦੇਖੋ ਕਿੰਨੀ ਸੂਖਸ਼ਮਤਾ। ਕਬੀਰ ਸਾਹਿਬ ਕਹਿੰਦੇ, ਜਦੋਂ ਮੈਂ ਜੀਭ ਤੇ ਉਂਗਲੀ ਲਾਉਣਾ ਨਾ ਲਵ ਲਾਉਣ ਲਈ, ਓਨਾ ਟਾਈਮ ਮੈਥੋਂ ਰੱਬ ਵਿਸਰ ਜਾਂਦਾ, ਕਿਉਂਕਿ ਧਿਆਨ ਉਧਰ ਚਲੇ ਜਾਂਦਾ। ਜਬ ਲਗ ਤਾਗਾ ਬਾਹੋ ਬੇਹੀ, ਤਬ ਲਗ ਵਿਸਰੇ ਰਾਮ ਸਨੇਹੀ। ਇੰਨਾ ਟਾਈਮ ਵਿਛੜ ਜਾਂਦਾ, ਇੱਕ ਛਿਨ ਹੀ ਹੈ, ਕਿੰਨਾ ਕੁ ਟਾਈਮ ਲੱਗਦਾ, ਪਰ ਉਹ ਵੀ ਵਿਛੋੜਾ ਦੁਖਦਾਈ ਹੈ। ਫਿਰ ਇਹਦਾ ਮਤਲਬ ਉਹਨਾਂ ਲਈ ਸੁੱਖ ਕੀ ਹੈ? ਪਰਮਾਤਮਾ ਦੀ ਯਾਦ ਵਿੱਚ ਹੈ। ਸਭ ਥਾਈਂ ਸੁੱਖ ਤਾਂ ਹੁੰਦਾ ਸੰਤੋ, ਸੁਖ ਹੋਆ ਸਭ ਥਾਈਂ, ਪਾਰ ਬ੍ਰਹਮ ਪੂਰਨ ਪਰਮੇਸ਼ਰ ਰਵ ਰਹਿਆ ਸਭਨੀ ਜਾਈ। ਤਿੰਨਾਂ ਲੋਕਾਂ ਦੇ ਵਿੱਚ ਸਭ ਕੁਝ ਹੈ। ਮਹਾਰਾਜ ਕਹਿੰਦੇ, ਕੂਪ ਭਰਿਓ ਜੈਸੇ ਦਾਦਰਾ, ਕਿਛ ਆਰਾ ਪਾਰ ਨ ਸੂਝ। ਐਸੇ ਮੇਰਾ ਮਨ ਬਿਖਿਆ ਬਿਮੋਹਿਆ, ਕਿਛ ਦੇਸ ਵਿਦੇਸ ਨ ਸੂਝ। ਮੇਰਾ ਮਨ ਵੀ ਐਂ ਫਸਿਆ ਜਿਵੇਂ ਨਾ ਖੂਹ ਦੇ ਵਿੱਚ ਇੱਕ ਡੱਡੂ ਹੁੰਦਾ ਹੈ। ਉਹ ਡੱਡੂ ਖੂਹ 'ਚ ਹੀ ਰਹਿੰਦਾ ਹੈ। ਇੱਥੋਂ ਕਹਾਵਤ ਬਣੀ ਹੈ ਵੀ ਖੂਹ ਦਾ ਡੱਡੂ। ਖੂਹ ਦਾ ਡੱਡੂ ਮਤਲਬ ਕਿ ਉਹਨੂੰ ਓਨਾ ਕੁ ਪਤਾ ਲੱਗਦਾ ਵੀ ਇੱਥੇ ਕਿਤੇ ਕੀ ਦੁਨੀਆ, ਬਸ ਆਹੀ ਸਾਰਾ ਕੁਝ ਹੈ। ਜੇ ਉਹਨਾਂ ਨੂੰ ਗਾਹਲੀ ਗੱਲ ਦੱਸ ਦੋ, ਉਹ ਕਹਿੰਦੇ ਨੇ, ਲੈ ਝੂਠ ਬੋਲਦੇ ਨੇ। ਇੱਕ ਤਾਂ ਹੀ ਕਹਾਵਤ ਬਣੀ ਆ, ਹੰਸ ਨਾ ਹੰਸ ਉੱਡ ਕੇ ਇੱਕ ਖੂਹ ਦੇ ਉੱਤੇ ਆ ਕੇ ਬਹਿ ਗਿਆ ਤੇ ਵਿੱਚ ਸੀਗਾ ਡੱਡੂ। ਤੇ ਡੱਡੂ ਪੁੱਛਦਾ ਉਹਨੂੰ ਵੀ ਤੂੰ ਕਿੱਥੋਂ ਆਇਆ? ਉਹ ਕਹਿੰਦਾ ਸਰੋਵਰ ਤੋਂ। ਕਹਿੰਦਾ ਉਹ ਕੀ ਹੁੰਦਾ? ਕਹਿੰਦਾ ਸਰੋਵਰ ਉਹ ਵੀ ਜਲ ਦਾ ਝਰਨਾ ਏ। ਅੱਛਾ, ਕਿੱਡਾ ਕੁ ਉਹ? ਕਹਿੰਦਾ ਜੀ ਬਹੁਤ ਵੱਡਾ। ਤੇ ਡੱਡੂ ਨੇ ਆਪਣੇ ਹੀ ਉਸ ਗੇੜੇ ਦੇ ਵਿੱਚ ਇੱਕ ਮਾਰੀ ਛਾਲ, ਕਹਿੰਦਾ ਐਡਾ ਕੁ? ਕਹਿੰਦਾ ਨਹੀਂ ਨਹੀਂ, ਐਡਾ ਨਹੀਂ। ਉਹਨੇ ਦੂਜੀ ਹੋਰ ਦੱਬ ਕੇ ਮਾਰੀ ਛਾਲ, ਕਹਿੰਦਾ ਐਡਾ ਕੁ? ਕਹਿੰਦਾ ਨਹੀਂ, ਐਡਾ ਨਹੀਂ। ਫਿਰ ਉਹਨੇ ਹੋਰ ਛਾਲ ਮਾਰੀ, ਗੱਲ ਕੀ, ਉਹਨੇ ਉਹ ਸਾਰੇ ਖੂਹ ਦੇ ਆਲੇ ਦੁਆਲੇ ਗੇੜਾ ਦੇ ਦਿੱਤਾ। ਕਹਿੰਦਾ ਐਡਾ? ਕਹਿੰਦਾ ਨਹੀਂ। ਜਾ, ਕਹਿੰਦਾ ਤੂੰ ਤਾਂ ਐਵੇਂ ਝੂਠ ਬੋਲਦਾ, ਏਦੂੰ ਵੱਡਾ ਤਾਂ ਹੈ ਹੀ ਨਹੀਂ।
ਐਵੇਂ ਝੂਠ ਬੋਲੀ ਜਾਂਦਾ। ਹੁਣ ਅਵਸਥਾ ਦੇਖੀ ਨਹੀਂ, ਜਿਹੜੀ ਅਵਸਥਾ ਵੇਖੀ ਨਹੀਂ ਨਾ ਹੁੰਦੀ, ਤੇ ਬੰਦਾ ਕਹਿੰਦਾ ਐਵੇਂ ਪਖੰਡ ਕਰੀ ਜਾਂਦੇ, ਪਤਾ ਹੀ ਕੋਈ ਨਹੀਂ ਹੈਗਾ। ਕਿਉਂਕਿ ਉਸ ਅਵਸਥਾ ਦਾ ਸੁੱਖ ਕਦੇ ਮਾਣਿਆ ਹੀ ਨਹੀਂ। ਇਸ ਕਰਕੇ ਸਤਿਗੁਰੂ ਜੀ ਕਹਿੰਦੇ, ਮੇਰਾ ਮਨ ਵੀ ਐਵੇਂ ਹੀ ਹੈ, ਮੇਰਾ ਮਨ ਐਸੇ, ਮੇਰਾ ਮਨ ਵਿਖਿਆ ਵਿੱਚ ਬੇਮੋਹਿਆ, ਕਛ ਆਰਾ ਪਾਰ ਨ ਸੂਝ। ਇਹ ਵੀ ਇਹੀ ਸਮਝਦੇ ਨੇ ਵੀ ਤੂੰ ਗਾਹਾਂ ਕੁਛ ਹੈ। ਹੁਣ ਤਾਂ ਜ਼ਿਆਦਾ ਪੜ੍ਹ ਲਏ ਅਸੀਂ, ਬਹੁਤੇ ਕਹਿਣਗੇ ਨਹੀਂ ਕੋਈ ਨਰਕ ਸੁਰਗ ਨਹੀਂ ਹੈਗਾ ਜੀ, ਕੋਈ ਧਰਮਰਾਜ ਨਹੀਂ ਬੈਠਾ ਇੱਥੇ, ਕੌਣ ਹੈ, ਸਭ ਕੁਝ ਇੱਥੇ ਹੀ ਹੈ ਜੀ। ਕਿਉਂਕਿ ਅਵਸਥਾ ਬਾਣੀ ਵਿੱਚ ਜੇ ਜ਼ਿਕਰ ਕੀਤਾ ਗਾ, ਉਹ ਤਾਂ ਹੀ ਕੀਤਾ ਨਾ ਗੁਰੂ ਸਾਹਿਬ ਨੇ, ਜੇ ਹੈਗੀ ਆ ਕਿ ਉਹ ਝੂਠ ਲਿਖਤਾ, ਤਾਂ ਹੀ ਲਿਖਿਆ ਨਾ ਉਹਨਾਂ ਨੇ, ਧਰਮਰਾਜ ਦਾ ਜ਼ਿਕਰ ਤਾਂ ਹੀ ਕੀਤਾ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਭਾਈ ਹੇ ਦੁਨੀਆ ਦੇ ਮਾਲਕ ਸਗਲ ਭਵਨ ਕੇ ਨਾਇਕਾ, ਇੱਕ ਛਿਨ ਦਰਸ ਦਿਖਾਏ ਜੀ। ਮਲਨ ਭਈ ਮਤ ਮਾਧਵਾ ਤੇਰੀ ਗਤ ਲਖੀ ਨਾ ਜਾਏ। ਮੈਲੀ ਮਤ ਹੋਣ ਕਰਕੇ ਤੇਰੀ ਗਤ ਸਮਝ ਨਹੀਂ ਪੈਂਦੀ। ਕਰੋ ਕਿਰਪਾ ਭਰਮ ਚੁਕੀ, ਕਿਰਪਾ ਕਰ ਦਿਓ ਮੇਰਾ ਭਰਮ ਦੂਰ ਹੋ ਜਾਏ, ਪਰਮੇਸ਼ਰ ਨੇੜੇ ਹੋ ਜਾਏ। ਕਰੋ ਕਿਰਪਾ ਭਰਮ ਚੁਕੀ, ਮੈਂ ਸੁਮਤ ਦਿਓ ਸਮਝਾਏ, ਮੈਨੂੰ ਸੁਮਤ ਦੇ ਦਿਓ। ਜੋਗੀ ਸਰ ਪਾਵੈ ਨਹੀਂ, ਤਉ ਗੁਣ ਕਥਨ ਅਪਾਰ, ਪ੍ਰੇਮ ਭਗਤ ਕੇ ਕਾਰਣੇ ਕਹੋ ਰਵਿਦਾਸ। ਇਸ ਕਰਕੇ ਮਹਾਰਾਜ ਕਹਿੰਦੇ ਨੇ ਭਾਈ ਉਹ ਪਰਮਾਤਮਾ ਵਾਹਿਗੁਰੂ ਜਿਹੜਾ ਹੈ ਉਹ ਘਟ ਘਟ ਸਮਾਇਆ, ਜਿਹੜੇ ਉਹਦੇ ਨਾਲ ਪ੍ਰੇਮ ਕਰਦੇ ਨੇ ਉਹ ਸਾਰੇ ਉਹਨਾਂ ਲਈ ਹਰ ਜਗ੍ਹਾ ਤੇ ਸੁੱਖ ਹੋ ਜਾਂਦਾ ਹੈ। ਸੰਤੋ ਸੁਖ ਹੋਆ ਸਭ ਥਾਈ, ਸੁਖ ਹੋਆ ਸਭ ਥਾਈ। ਸੁਖ ਹੋਆ ਸਭ ਥਾਈ, ਸੁਖ ਹੋਆ ਸਭ ਥਾਈ। ਤਾਂ ਹਰ ਜਗ੍ਹਾ ਤੇ ਉਹ ਸੁਖੀ ਹੁੰਦੇ। ਜਹ ਜਾਈਏ ਤਹਾਂ ਸੁਹੇਲੇ। ਜਿਨ੍ਹਾਂ ਨੇ ਵਾਹਿਗੁਰੂ ਪਰਮਾਤਮਾ ਦੀ ਯਾਦ ਵਿੱਚ ਚਲੇ ਗਏ, ਫਿਰ ਉਹ ਸਭ ਥਾਈਂ ਸੁਖੀ ਹੁੰਦਾ। ਫਿਰ ਨੁਕਤੇ ਨੂੰ ਪਕੜਿਓ, ਇੱਕ ਚੀਜ਼ ਤੁਹਾਨੂੰ ਇੱਕ ਜਗ੍ਹਾ ਤੇ ਸੁੱਖ ਦੇ ਸਕਦੀ ਹੈ, ਉਹ ਦੂਜੀ ਜਗ੍ਹਾ ਤੇ ਨਹੀਂ ਦੇ ਸਕਦੀ। ਹੁਣ ਮੰਨ ਲਓ ਸਾਨੂੰ ਗੱਡੀ ਦਾ ਸੁੱਖ ਹੈ, ਗੱਡੀ ਅਸੀਂ ਉੱਥੇ ਹੀ ਖੜ੍ਹਾਤੀ, ਬਾਹਰ ਇੱਥੇ ਥੋੜ੍ਹੀ ਲਿਆ ਸਕਦੇ, ਉਹਦਾ ਸੁੱਖ ਉੱਥੇ ਕੁ ਤੱਕ ਹੀ ਹੈ। ਤੇ ਗੱਡੀ ਦਾ ਸੁੱਖ ਜਿਹੜਾ ਹੈ ਉਹ ਹੈ ਕਿਤੇ ਨਾ ਕਿਤੇ, ਪਰ ਹੋ ਸਕਦਾ ਉਹ ਦੂਜੀ ਜਗ੍ਹਾ ਤੇ ਨਾ ਹੋਵੇ, ਘਟ ਜਾਏਗਾ ਉਹਦਾ ਸੁੱਖ।
ਕੱਪੜਿਆਂ ਦਾ, ਮੋਟਾ ਮੋਟੇ ਰਜਾਈਆਂ ਦਾ ਸੁੱਖ ਹੈ, ਹੀਟਰ ਦਾ ਸੁੱਖ ਹੈ, ਸੁੱਖ ਨੇ। ਪਰ ਜਦੋਂ ਤੁਸੀਂ ਆਹ 2 ਮਹੀਨੇ ਰੁਕੋ, ਮਹੀਨਾ ਕੁ ਹੋਰ ਹੀਟਰ ਛੱਡੋ, ਤੁਸੀਂ ਆਹ ਕੰਬਲੀਆਂ ਵੀ ਵਗਾ ਵਗਾ ਮਾਰੋਗੇ, ਇਹਦਾ ਸੁੱਖ ਖਤਮ। ਕਿੰਨਾ ਸੁੱਖ ਲੱਗਦਾ, ਕਿੰਨਾ ਵਧੀਆ ਲੱਗਦਾ ਗਾ ਕੱਪੜਾ ਲੈ ਕੇ ਠੰਡ ਦੇ ਵਿੱਚ ਬੈਠੇ ਰਹਿਣਾ, ਪਰ ਇਹੀ ਮਾਰਚ ਅਪ੍ਰੈਲ ਦੇ ਵਿੱਚ ਸਭ ਨੇ ਲਾਹ ਲਾਹ ਸੁੱਟ ਦੇਣੇ, ਸੁੱਖ ਖਤਮ ਹੋ ਗਿਆ। ਜਿਹੜਾ ਸੁੱਖ ਅੱਜ ਹੈ ਉਹ ਮਾਰਚ ਦੇ ਮਹੀਨੇ ਵਿੱਚ ਨਹੀਂ। ਹੁਣ ਕੌਣ ਏਸੀ ਲਾਉਂਦਾ? ਕੋਈ ਵੀ ਨਹੀਂ ਲਾਉਂਦਾ। ਏਸੀ ਦਾ ਕਿੰਨਾ ਸੁੱਖ ਹੈ, ਪਰ ਜਦੋਂ ਚੱਲ ਪਿਆ ਮਈ ਜੂਨ ਫਿਰ ਚੱਲਣੇ ਨੇ, ਉਹਨਾਂ ਦਾ ਕਿੰਨਾ ਸੁੱਖ ਹੈ। ਇੱਕ ਚੀਜ਼ ਦਾ ਸੁੱਖ ਸਦੀਵ ਕਾਲ, ਪਰ ਪਰਮੇਸ਼ਰ ਦੇ ਨਾਮ ਦਾ ਸੁੱਖ, ਪਾਰ ਬ੍ਰਹਮ ਪੂਰਨ ਪਰਮੇਸ਼ਰ ਰਵ ਰਹਿਆ ਸਭਨੀ ਥਾਈ ਸਭਨੀ ਜਾਈ। ਜਿੱਥੇ ਮਰਜ਼ੀ ਜਾਓ, ਹਰ ਜਗ੍ਹਾ ਤੇ ਉਹ ਸੁੱਖ ਹੈ। ਗਰਮੀ ਹੋਵੇ, ਸਰਦੀ ਹੋਵੇ, ਜਿਹੜੀ ਮਰਜ਼ੀ ਰੁੱਤ ਹੋਵੇ, ਉੱਚਾ ਹੋਵੇ, ਨੀਵਾਂ ਹੋਵੇ, ਮਾੜਾ ਹੋਵੇ, ਚੰਗਾ ਹੋਵੇ, ਕੁਝ ਹੋਵੇ, ਉਹਦੇ ਨਾਮ ਦਾ ਸੁੱਖ ਸਦੀਵ ਕਾਲ ਹੈ। ਤੇ ਜਿਹੜੇ ਉਸ ਪਰਮੇਸ਼ਰ ਨਾਲ ਜੁੜ ਜਾਂਦੇ ਨੇ, ਉਹਨਾਂ ਦੇ ਅੰਦਰੋਂ ਇਹ ਦੁੱਖਾਂ ਦੇ ਢੇਰੇ ਚੱਕੇ ਜਾਂਦੇ ਨੇ ਤੇ ਸਦਾ ਵਾਲਾ ਸੁੱਖ ਵਸ ਜਾਂਦਾ ਹੈ। ਜਿਹਦਾ ਜ਼ਿਕਰ ਸੁਖਮਨੀ ਸਾਹਿਬ ਚ ਕੀਤਾ, ਸੁਖਮਨੀ ਸੁੱਖ। ਸੁਖਮਨੀ ਸਾਹਿਬ ਕਹਿੰਦੀ ਸੁੱਖ ਹੈ ਕਾਹਦਾ? ਸੁਖਮਨੀ ਸੁੱਖ ਅੰਮ੍ਰਿਤ ਪ੍ਰਭ ਨਾਮ, ਪ੍ਰਭੂ ਦੇ ਨਾਮ ਦੇ ਅੰਦਰ ਸੁੱਖ ਹੈ। ਇਸ ਕਰਕੇ ਜਿੱਥੇ ਜਿੱਥੇ ਫਿਰ ਨਾਮ ਬਰਕਤਾਂ ਹੁੰਦੀਆਂ ਨੇ, ਉੱਥੇ ਉੱਥੇ ਸੁੱਖ ਹੋ ਜਾਂਦਾ ਹੈ, ਸੁਖੀ ਹੋ ਜਾਂਦੇ ਨੇ। ਤਾਂ ਗੁਰੂ ਮਹਾਰਾਜ ਕਹਿੰਦੇ ਨੇ ਇਹ ਸਾਰਾ ਸੁੱਖ ਦਾ ਕਾਰਨ ਇਹ ਐਸੀ ਬਾਣੀ ਹੈ। ਰਹਾਉ ਧੁਰ ਕੀ ਬਾਣੀ ਆਈ, ਧੁਰ ਕੀ ਬਾਣੀ ਆਈ,
ਧੁਰ ਕੀ ਬਾਣੀ ਆਈ, ਧੁਰ ਕੀ ਬਾਣੀ ਆਈ,
ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਧੁਰ ਕੀ
ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ।
ਹੁਣ ਚਿੰਤਾ ਹੀ ਕੋਈ ਨਹੀਂ। ਜਿੱਥੇ ਪਰਮਾਤਮਾ ਦੀ ਬਾਣੀ, ਬਾਣੀ ਕੀ ਹੈ? ਉਹਦੀ ਯਾਦ ਹੈ, ਪਰਮਾਤਮਾ ਹੈ, ਗੁਰੂ ਹੈ। ਜਿੱਥੇ ਹਿਰਦੇ 'ਚ ਬਾਣੀ ਆ ਗਈ, ਉੱਥੋਂ ਚਿੰਤਾ ਮੁੱਕ ਗਈ। ਤਿਨ ਸਗਲੀ ਚਿੰਤ ਮਿਟਾਈ। ਸਗਲੀ ਦਾ ਅਰਥ ਦੋ ਨੇ, ਇੱਕ ਤਾਂ ਇਹ ਸਮਝ ਲਓ ਵੀ ਸਾਰੇ, ਕੋਈ ਮਰਜ਼ੀ ਹੋਵੇ, ਜਿੱਥੇ ਹਿਰਦੇ 'ਚ ਬਾਣੀ ਆ ਗਈ ਉਹਨੇ ਸੁਖੀ ਹੋ ਜਾਣਾ, ਚਿੰਤਾ ਮਿਟ ਜਾਣੀ। ਸਗਲੀ ਦਾ ਅਰਥ ਇਹ ਹੈ ਵੀ ਸਾਰੀ ਮਿਟ ਜਾਂਦੀ, ਫਿਰ ਇਹ ਥੋੜ੍ਹੀ ਵੀ ਥੋੜ੍ਹੀ ਜਿਹੀ ਰਹਿ ਗਈ ਨਾ।
ਉਹ ਤਾਂ ਸਦਾ ਹੀ ਫਿਰ ਸੁਖੀ ਹੋ ਜਾਂਦਾ, ਇੱਥੇ ਵੀ ਸੁੱਖ, ਉੱਥੇ ਵੀ ਸੁੱਖ। ਜਹ ਜਾਈਏ ਤਹਾਂ ਸੁਹੇਲੇ, ਹਰੇਕ ਜਗ੍ਹਾ ਤੇ ਸੌਖਾ। ਇਸ ਕਰਕੇ ਕਹਿੰਦੇ ਨੇ ਭਾਈ, ਰੱਬ ਦੀ ਬਾਣੀ ਜਦੋਂ ਹਿਰਦੇ 'ਚ ਆ ਜਾਂਦੀ ਆ, ਫਿਰ ਚਿੰਤਾ ਮਿਟ ਜਾਂਦੀ ਹੈ। ਚਿੰਤਾ ਕਿੱਥੇ ਹੁੰਦੀ ਹੈ? ਬਾਹਰ ਥੋੜ੍ਹੀ ਹੈ, ਜੇਬ 'ਚ ਥੋੜ੍ਹੀ ਹੈ। ਚਿੰਤਾ ਸਾਡੇ ਮਨ ਦੇ ਅੰਦਰ ਹੈ। ਕਿਸੇ ਵੀ ਕੰਮ ਦੀ ਚਿੰਤਾ ਜੇ ਤਾਂ ਬਾਹਰ ਹੁੰਦੀ ਤੇ ਬੰਦਾ ਜੇਬ 'ਚ ਪਾ ਕੇ ਰੱਖਦਾ, ਜਿੱਥੇ ਮਰਜ਼ੀ ਸੁੱਟ ਜਾਂਦਾ। ਇਹ ਸਾਡੀ ਸੁਰਤ ਵਿੱਚ ਚਿੰਤਾ, ਉਹ ਮਿਟ ਜਾਂਦੀ ਆ। ਇਹਦਾ ਮਤਲਬ ਜੇ ਚਿੰਤਾ ਉੱਥੋਂ ਮਿਟਦੀ ਹੈ ਤੇ ਧੁਰ ਕੀ ਬਾਣੀ ਆਉਂਦੀ ਵੀ ਉੱਥੇ ਹੀ ਹੈ, ਤਾਂ ਹੀ ਹੈ ਨਾ। ਉੱਥੇ ਜਿੱਥੇ ਦਵਾਈ ਜਾਏਗੀ ਤਾਂ ਹੀ ਰੋਗ ਮਿਟੇਗਾ। ਚਿੰਤਾ ਤਾਂ ਮਨ ਦੇ ਅੰਦਰ ਹੈ, ਉੱਥੇ ਦਵਾਈ ਗਈ ਨਹੀਂ, ਪਰ ਜਦੋਂ ਬਾਣੀ ਦਾ ਰੂਪ ਸ਼ਬਦ ਅੰਦਰ ਜਾਂਦਾ ਹੈ, ਫਿਰ ਉੱਥੋਂ ਚਿੰਤਾ ਚੱਕੀ ਜਾਂਦੀ ਹੈ। ਤੇ ਅਗਲੀ ਪੰਕਤੀ ਕਹਿੰਦੇ, ਦਿਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਖਾਨਾ। ਉਹ ਦਇਆ ਦਾ ਦਾਤਾ ਪੁਰਖ ਮਿਹਰਬਾਨ ਹੈ। ਇਹ ਸੱਚ ਵਖਾਣ ਹੈ, ਜਦੋਂ ਮਿਹਰ ਕਰਦਾ ਹੈ ਨਾ, ਫਿਰ ਹੀ ਉਹ ਸਾਡੇ ਹਿਰਦੇ 'ਚ ਵਸਦੀ ਹੈ ਬਾਣੀ, ਦਿਆਲ ਪੁਰਖ ਦੀ ਕਿਰਪਾ ਨਾਲ। ਇਸ ਕਰਕੇ ਗੁਰੂ ਪਿਆਰ ਵਾਲਿਓ, ਜਿਹੜਾ ਪਰਮਾਤਮਾ ਦਾ, ਵਾਹਿਗੁਰੂ ਦਾ ਸਿਮਰਨ ਹੈ, ਉਹਦੀ ਬੰਦਗੀ ਹੈ, ਉਹਦੇ ਵਿੱਚ ਸੁੱਖ ਹੈ, ਉਹਦੀ ਯਾਦ ਵਿੱਚ ਸੁੱਖ ਹੈ। ਫਿਰ ਕੋਈ ਵੀ ਕਾਰਜ ਕਰੀਏ, ਕਿਤੇ ਵੀ ਜਾਈਏ, ਉਹਦੀ ਯਾਦ ਹੈ, ਫਿਰ ਸੁੱਖ ਹੈ। ਉੱਥੇ ਹੁਣ ਚਿੰਤਾ ਹੈ ਹੀ ਨਹੀਂ। ਉੱਥੇ ਹੁਣ ਸਗੋਂ ਰੋਗਾਂ ਦੇ ਤੇ ਦੁੱਖਾਂ ਦੇ ਡੇਰੇ ਭੰਨੇ ਗਏ, ਚੱਕੇ ਗਏ।